ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਤੁਹਾਡਾ ਸਵਾਗਤ ਕਰਦੀ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਣਗੇ, ਠੀਕ ਠਾਕ ਹੋਣਗੇ। ਦੁਪਹਿਰ ਦੇ ਤਿੰਨ ਵੱਜ ਰਹੇ ਨੇ ਜੀ। ਸਵੇਰ ਦਾ ਧੜਾ ਧਾਰ ਇੰਨਾ ਜ਼ਿਆਦਾ ਮੀਂਹ ਪੈ ਰਿਹਾ ਨਾ, ਦੇਖੋ ਆਪਣੇ ਵਿਹੜੇ 'ਚ ਪਾਣੀ ਓ ਪਾਣੀ ਹੋਇਆ ਪਿਆ, ਗਿੱਲਾ ਹੋਇਆ ਪਿਆ ਸਾਰਾ ਵਿਹੜਾ। ਸੁੱਖੀ ਖਾਇਆ ਹੈ ਲੰਗਰ ਅੱਜ? ਕੋਈ ਬਾਤ ਨਹੀਂ, ਮੀਂਹ ਪੈ ਰਿਹਾ, ਮੈਂ ਤਾਂ ਜਾਣਾ ਤਾਂ, ਮੀਂਹ ਉਹ ਬਹੁਤ ਪੈ ਰਿਹਾ ਤਾਂ ਜਾ ਹੀ ਨਹੀਂ ਹੋਇਆ ਮਰਤੇ। ਹਾਏ ਗਿਰ ਗਈ ਤੇ। ਮਾੜੀ ਚ ਅੱਜ ਸਾਡੇ ਚ ਲੰਗਰ ਹੈ ਅਤੇ ਰਾਤ ਨੂੰ ਚੌਂਕੀ ਹੈ। ਕਹਿੰਦਾ ਉੱਥੇ ਜਾਣਾ ਸੀਗਾ, ਮੈਂ ਕਿਹਾ ਉੱਥੇ ਅਸੀਂ ਜਾਣਾ ਸੀਗਾ, ਜਾ ਨਹੀਂ ਹੋਇਆ ਕਿਉਂਕਿ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਸੀਗਾ। ਹੁਣ ਮਾੜਾ ਜਿਹਾ ਕੁ ਹਟਿਆ, ਹਲਕੀ ਹਲਕੀ ਬੂੰਦਾ ਬੂੰਦੀ ਜੀ ਹਜੇ ਵੀ ਹੋ ਰਹੀ ਹੈ। ਹੁਣ ਬਾਹਰ ਨਿਕਲੀ ਆ ਮੈਂ। ਹੋ ਵਾਹਿਗੁਰੂ, ਪਤਾ ਨਹੀਂ ਕਿਆ ਕਰੂਗਾ ਰੱਬ, ਹੜਾ ਕੇ ਉਹ ਹਟੂਗਾ ਹੁਣ ਤਾਂ। ਪਤਾ ਨਹੀਂ ਕਿਵੇਂ ਲੰਗਰ ਛਕਾਇਆ ਹੋਣਾ ਵਿਚਾਰਿਆਂ ਨੇ ਉੱਥੇ। ਇਹਦਾ ਸ਼ੈੱਡ ਹੈਗਾ ਚਲੋ ਫਿਰ ਵੀ ਮੀਂਹ 'ਚ ਹਨਾ ਇੰਨਾ ਜ਼ਿਆਦਾ ਮੀਂਹ ਪੈ ਰਿਹਾ ਸੀਗਾ। ਕੱਪੜੇ ਤਾਂ ਮੈਂ ਸਵੇਰੇ ਧੋ ਲਏ ਸੀਗੇ, ਮੀਂਹ ਪੈਂਦੇ 'ਚ ਕੱਪੜੇ ਧੋਤੇ। ਉੱਪਰੋਂ ਮੈਂ ਉਦਮ ਟਿਊਸ਼ਨ ਭੇਜਤਾ, ਟਿਊਸ਼ਨ ਤੇ ਚਲੇ ਗਏ ਸੀਗਾ ਨੌ ਵਜੇ ਹਨਾ। ਫਿਰ ਨਾ ਆਟਾ ਪਿਆ ਸੀਗਾ, ਮੈਂ ਸਰਦਾਰ ਜੀ ਨੂੰ ਕਿਹਾ ਵੀ ਪਤਾ ਨਹੀਂ ਲੱਗਦਾ ਹਨਾ, ਆਪਣਾ ਪਹਿਲਾਂ ਉਹ ਰੱਖੋ, ਕਿਉਂਕਿ ਜਦੋਂ ਪਾਣੀ ਆ ਜਾਂਦਾ ਹੈ ਸੜਕਾਂ ਟੁੱਟ ਜਾਂਦੀਆਂ ਨੇ, ਜਾਣ ਹੀ ਹੁੰਦਾ ਹੈ। ਪਰ ਰੱਬ ਸੁੱਖ ਰੱਖੇ, ਕਿਧਰੇ ਵੀ ਪਾਣੀ ਨਾ ਆਵੇ, ਜਿੱਧਰ ਆ ਗਿਆ ਉੱਧਰ ਹੀ ਵੈਸੇ ਰੱਬ ਮਿਹਰ ਕਰੇ ਹਨਾ ਵੀ ਹੁਣ ਠੀਕ ਠਾਕ ਹੋ ਜਾਣ ਸਾਰੇ ਮਾਹੌਲ, ਸਾਰੇ ਕਿਧਰੇ ਮਾਹੌਲ। ਅੱਜ ਤਾਂ ਜਾਨ ਮੁੱਠੀ ਚ ਆਈ ਪਈ ਹੈ ਕਿਉਂਕਿ ਸਵੇਰ ਦਾ ਇੰਨਾ ਜ਼ਿਆਦਾ ਮੀਂਹ ਪੈ ਰਿਹਾ। ਇੱਧਰ ਫੇਰ ਚਰੀ 'ਚ ਪਹਿਲਾਂ ਤਾਂ ਪਾਣੀ ਘੱਟ ਗਿਆ ਸੀਗਾ, ਦੁਬਾਰੇ ਫੇਰ ਪਾਣੀ ਭਰ ਗਿਆ। ਹੁਣ ਐਂ ਡਰ ਲੱਗਿਆ ਰਹਿੰਦਾ ਵੀ ਇੱਧਰ ਇੱਧਰ ਦੀ ਆਊਗਾ ਨਾ ਪਾਣੀ, ਪਿਛਲੀ ਵਾਰੀ ਵੀ ਇੱਧਰਲੀ ਸਾਈਡ ਤੋਂ ਆਇਆ ਸੀਗਾ। ਬਾਹਲੇ ਬੁਰੇ ਹਾਲ ਹੋਏ ਪਏ ਨੇ। ਹਜੇ ਕਹਿੰਦੇ ਮੀਂਹ ਹੋਰ ਬਹੁਤ ਪੈਣਾ। ਤੁਸੀਂ ਦੱਸਿਓ ਬਈ ਤੁਹਾਡੇ ਵੱਲ ਕਿੱਦਾਂ ਦੇ ਕੀ ਹਾਲਾਤ ਨੇ ਮੀਂਹ ਦੇ? ਸਾਡੇ ਵੱਲ ਤਾਂ ਹਜੇ ਤੱਕ ਤਾਂ ਠੀਕ ਹੀ ਹੈ, ਅੱਗੇ ਕੁਛ ਕਹਿ ਨਹੀਂ ਸਕਦੇ, ਬਸ ਬਾਬਾ ਅੱਗੇ ਵੀ ਠੀਕ ਹੀ ਰੱਖੇ। ਆ ਦੇਖੋ ਅੱਜ ਦਾ ਇੱਧਰ ਆ ਨਿੰਬੂ ਚ ਚ ਵੀ ਪਾਣੀ ਆ ਗਿਆ, ਇੱਧਰ ਵੀ ਆ ਦੇਖੋ, ਇੱਧਰ ਵੀ ਪਾਣੀ ਖੜਿਆ ਅੱਜ ਤਾਂ। ਬਸ ਠੀਕ ਠਾਕ ਹੀ ਰਵੇ ਇਸ ਵਾਰੀ ਹੁਣ, ਨਹੀਂ ਤਾਂ ਬਾਹਲਾ ਔਖਾ ਹੋ ਜਾਂਦਾ ਏ। ਤੇ ਆਪਾਂ ਨੇ ਵੀ ਲੰਗਰ ਪਾਣੀ ਛਕ ਲਿਆ। ਕਿੱਧਰ ਚੱਲੇ ਆ? ਤੇ ਉੱਥੇ ਰਾਜਪੁਰੇ ਪਈ ਬਹੁਤ ਜ਼ਿਆਦਾ ਮੀਂਹ ਹੈ, ਮੇਰੀ ਜਾਨ ਮੁੱਠੀ ਚ ਆਈ ਪਈ। ਮੈਂ ਕਿਹਾ ਤੁਸੀਂ ਘਰੇ ਆ ਜਾਓ, ਕਹਿੰਦੇ ਸੀ ਆਟਾ ਪਿਹਾ ਰਹੇ, ਇਹ ਕਰ ਰਹੇ, ਉਹ ਕਰ ਰਹੇ। ਫਿਰ ਉਹ ਉੱਪਰ ਦੀ ਓਵਰ ਬ੍ਰਿਜ ਦੀ ਵੀ ਨਹੀਂ, ਉਹ ਬਾਹਰ ਸਰਹੰਦ ਵਾਲੀ ਸੜਕ ਜਿਹੜੀ ਉੱਧਰ ਦੀ ਆਏ, ਫਿਰ ਇਹ ਉੱਪਰ ਲੰਘ ਗਏ। ਮੈਨੂੰ ਤਾਂ ਬਾਹਲਾ ਉਹ ਹੋਇਆ ਪਿਆ ਸੀਗਾ। ਮੈਂ ਕਿਹਾ ਦੱਸੋ, ਮੈਂ ਤਾਂ ਮੈਂ ਕਿਹਾ ਮੈਂ ਤਾਂ ਭੇਜ ਵੀ ਦਿੱਤੇ। ਬਾਕੀ ਚਲੋ ਹੁਣ ਤਾਂ ਧੁੱਪ ਜਿਹੀ ਲੱਗ ਰਹੀ ਹੈ ਮਾੜੀ ਜਿਹੀ। ਕੋਠੇ ਚੜ੍ਹ ਕੇ ਦੇਖਦੇ ਹਾਂ ਕੀ ਹਾਲਾਤ ਨੇ ਆਲੇ ਦੁਆਲੇ ਦੇ, ਪਤਾ ਲੱਗ ਜੂਗਾ ਮਾੜਾ ਮੋਟਾ। ਪਾਪਾ ਜੀ ਨੇ ਸਾਡੇ ਨੇ ਤਵਾ ਮੂਧਾ ਮਾਰਤਾ, ਕਹਿੰਦੇ ਤਵਾ ਮੂਧਾ ਮਾਰਨ ਨਾਲ ਮੀਂਹ ਹਟ ਜਾਂਦਾ ਏ।
ਹੁੰਦੇ ਤਾਂ ਵਿਹਲੇ ਵਹਿਮ ਨੇ, ਪਰ ਕਈ ਵਾਰੀ ਹਟ ਵੀ। ਤੁਸੀਂ ਦੱਸਿਓ ਵੀ ਸਹੀ ਗੱਲ ਹੈ ਜਾਂ ਝੂਠੀ ਹੈ। ਜਿਹੜਾ ਆਹ ਆਲ੍ਹਣਾ ਹੈ ਨਾ, ਇੱਥੇ ਚਿੜੀਆਂ ਬਹਿੰਦੀਆਂ ਤਾਂ ਹੈਗੀਆਂ ਨੇ ਆ ਕੇ, ਪਰ ਬੱਚੇ ਤਾਂ ਮੈਨੂੰ ਦਿਸਦੇ ਨਹੀਂ ਹੈਗੇ। ਆਲੇ ਦੁਆਲੇ ਮੀਂਹ ਦਾ ਮਾਹੌਲ ਦਿਖਾਈਏ ਤੁਹਾਨੂੰ। ਕੋਠਾ ਤਾਂ ਪੂਰਾ ਸਾਫ਼ ਕਰਿਆ ਹੋਇਆ ਆਪਣਾ, ਬਸ ਉਹ ਰਹਿੰਦੇ ਹਨ। ਆਹ ਲੱਕੜੀਆਂ ਸਗੋਂ ਮੈਂ ਧਰਾਣੀਆਂ ਸੀਗੀਆਂ। ਓ ਵਾਹਿਗੁਰੂ। ਚਰੀ ਚ ਆ ਇੱਧਰ ਪਾਣੀ ਆ, ਉੱਧਰ ਨਹੀਂ ਹੈਗਾ ਇੰਨਾ। ਪਤਾ ਨਹੀਂ ਉੱਥੇ ਉਹ ਖੇਤ ਵਾਹਿਆ ਹੋਇਆ, ਉਹ ਦੇਖੋ, ਉਹ ਭਰਿਆ ਪਿਆ ਖੇਤ ਵਾਹਿਆ ਹੋਇਆ ਪਾਣੀ ਨਾਲ। ਬਾਕੀ ਦੇਖੀ ਜਾਊਗੀ। ਉਹ ਸਾਹਮਣੇ ਤੁਹਾਨੂੰ ਦਿਸਦੀ ਹੋਣੀ ਚਿਤਕਾਰਾ ਯੂਨੀਵਰਸਿਟੀ, ਉੱਥੇ ਜੀ ਬਸ ਨੀਲਮ ਦਾ ਹਸਪੀਟਲ ਹੈ, ਉਹ ਤੋਂ ਪਰਲੀ ਸਾਈਡ। ਨਾ ਇਹ ਚਿਤਕਾਰਾ ਨਹੀਂ ਹੈਗੀ ਸ਼ਾਇਦ, ਇਹ ਇੱਧਰ ਵਾਲਾ, ਇੱਧਰ ਜੀ ਜਿਹੜਾ ਆ ਇੱਧਰ ਹੈ, ਉਹ ਆਰੀਅਨ ਕਾਲਜ ਆ, ਉੱਧਰ ਸ਼ਾਇਦ ਚਿਤਕਾਰਾ ਯੂਨੀਵਰਸਿਟੀ ਦਿਸਦੀ ਹੋਣੀ। ਬਾਹਲੇ ਬੁਰੇ ਹਾਲ ਹੋਏ ਪਏ ਨੇ। ਹਾਂ ਤਾਂ ਅਸੀਂ ਆ ਮਨੇਰੇ ਬਣਾਤੇ, ਨਹੀਂ ਤਾਂ ਸਾਡੇ ਬਹੁਤ ਪਾਣੀਓ ਪਾਣੀ ਹੋ ਜਾਣਾ ਸੀਗਾ ਘਰ ਦੇ ਅੰਦਰ। ਆਹ ਬੰਨਣ ਕਰਕੇ ਨੀਚੇ ਹੁਣ ਪਾਣੀ ਵੀ ਨਹੀਂ ਗਿਆ ਹੈਗਾ। ਆਟਾ ਤਾਂ ਅਸੀਂ ਪਿਹਾ ਲਏ, ਚਲੋ ਬਾਕੀ ਸਮਾਨ ਤਾਂ ਹੁੰਦਾ ਹੈ ਘਰੇ ਹਨਾ। ਬਾਕੀ ਕੀ ਪਤਾ ਹੁਣ ਕੀ ਬਣਨਾ ਹੈ। ਕਹਿੰਦੇ ਨੇ ਜੇ ਹੋਰ ਹਾਲਾਤ ਖਰਾਬ ਹੋਣਗੇ। ਬਸ ਬਾਬਾ ਸੁੱਖ ਰੱਖੇ, ਕੁਛ ਨਾ ਹੋਵੇ ਕਿਧਰੇ ਵੀ। ਇੱਕ ਵਾਰ ਤਾਂ ਸੋਚ ਸੋਚ ਕੇ, ਜਦੋਂ ਪਿਛਲੀ ਵਾਰੀ ਦੇ ਜਦੋਂ ਸਾਡੇ ਹੜ੍ਹ ਆਏ ਸੀ, ਮੈਂ ਪਹਿਲੀ ਵਾਰੀ ਹੜ੍ਹ ਦੇਖਿਆ ਸੀਗਾ ਆਇਆ ਹੋਇਆ। ਮਤਲਬ ਊਂ ਤਾਂ ਆਲੇ ਦੁਆਲੇ ਤਾਂ ਆਪਾਂ ਸੁਣਿਆ ਸੀਗਾ ਨਾ। ਮੰਮੀ ਮੇਰੇ, ਮੈਨੂੰ ਤਾਂ ਇਸ ਪਿਛਲੀ ਵਾਰ ਤਾਂ ਮੰਮੀ ਵੀ ਸੀਗੀ ਹੈ ਨਾ, ਸਰਦਾਰ ਜੀ ਮੈਨੂੰ ਕਹੀ ਜਾਂਦੇ, ਕੁਛ ਨਹੀਂ ਹੁੰਦਾ ਹੈਗਾ, ਕੁਛ ਨਹੀਂ ਹੁੰਦਾ ਹੈਗਾ। ਮੈਂ ਕਿਹਾ ਚਲੋ ਦੇਖੀ ਜਾਊਗੀ ਕੀ ਬਣੂਗਾ, ਜਿੱਥੇ ਹੋਰ ਨੇ ਸਾਰੇ ਉੱਥੇ ਹੀ ਆਪਾਂ ਹੀ ਹਨਾ। ਆਹ ਪੂਰੀ ਖਾਲੀ ਸੀਗੀ, ਭਰੀ ਪਈ ਹੈ ਇਹ ਪੂਰੀ ਕਟੋਰੀ ਪਾਣੀ ਨਾਲ। ਕੱਲ੍ਹ ਰਾਤੀ ਵੀ ਸਾਰੀ ਵੀਡੀਓ ਦੇਖ ਦੇਖ ਕੇ ਹਨਾ ਇੰਨੀ ਜ਼ਿਆਦਾ ਦਿਮਾਗ ਨੂੰ ਟੈਨਸ਼ਨ ਹੋ ਗਈ ਨਾ, ਮੇਰੇ ਸਿਰ ਦੁਖਣ ਲੱਗ ਗਿਆ ਸੀਗਾ ਰਾਤੀ। ਮੈਨੂੰ ਕਹਿਣ ਵੀ ਤੂੰ ਉਹ ਨਾ ਕਰ, ਵੀ ਤੂੰ ਫੋਨ ਹੀ ਨਾ ਦੇਖ, ਮੇਰਾ ਫੋਨ ਲੈ ਕੇ ਰੱਖ ਦੇ ਸਰਦਾਰ ਜੀ ਨੇ ਰਾਤ ਤੱਕ। ਬਾਕੀ ਚਲੋ ਜੋ ਹੋਊਗਾ ਸਭ ਨਾਲ ਹੈ ਹਨਾ, ਆਪਾਂ ਕਿਹੜੇ ਇਕੱਲੇ ਆ। ਪਰ ਹੁਣ ਕੁਛ ਨਾ ਹੋਵੇ ਕਿਧਰੇ ਵੀ, ਸਾਰੇ ਪਾਸੇ ਸੁੱਖ ਸ਼ਾਂਤੀ ਰਵੇ। ਕੱਪੜੇ ਧੋ ਕੇ ਮੈਂ ਸਟੈਂਡ ਅੰਦਰ ਹੀ ਸੁੱਕਣਾ ਪਾ ਤੇ ਸੀਗੇ।
ਪਾਪਾ ਜੀ ਉਧਰ ਦੇਖ ਰਹੇ ਨੇ ਟੀਵੀ। क्या देख रहे?
छोड़
अच्छा अच्छा, कुश्तियाँ।
छोड़ दो, इसका कोई भरोसा नहीं।
हिंदी बोल रहे, कह रहे छोड़ दो, इसका कोई भरोसा नहीं।
सात मिनट बीत गए।
ਚਲਾਈ।
ਬੈਟਰੀ ਕਿੱਥੇ ਹੈਗੀ?
ਚਲਾਈ ਚਲਾਈ ਛੇਤੀ।
ਉਹ ਬਹੁਤ ਛੋਟੀ ਜਿਹੀ ਬੈਟਰੀ ਹੈਗੀ ਤਾਂ।
ਹੋਰ ਕਿਆ, ਤਾਂ ਹੀ ਤਾਂ ਪੰਜ ਮਿੰਟ में ਡਾਊਨ ਹੋ ਜਾਂਦੀ, ਪੰਦਰਾਂ ਮਿੰਟ में ਚਾਰਜ ਹੋ ਜਾਂਦੀ।
ਪੰਜ ਮਿੰਟ ਮੈਂ ਡਾਊਨ ਹੋ ਗਈ, ਪੰਦਰਾਂ ਮਿੰਟ ਮੈਂ ਚਾਰਜ ਹੋ ਗਈ।
ਦੇਖੋ ਮੋਟਰ ਕਹੇ ਜੀ ਹੈ।
ਉਹ ਦੇਖ, ਉਹ ਸੈੱਲ ਕੇ ਲਾ ਕੇ ਆਲੇ ਦੁਆਲੇ ਚਲਾ ਰਹੇ ਆ।
ਪਾਪਾ, ਇਹਨੂੰ ਟੇਪ ਗੈਲ ਬੰਨ ਕੇ ਦਮ ਦੋ।
ਹਾਂ।
ਛੋਟੀ ਜਿਹੀ ਮੋਟਰ ਹੈ।
ਉਹ
ਬਈ ਜਹਾਜ਼ ਸਾਡੇ ਉਦੋਂ ਦਾ ਖੇਤਾਂ 'ਚ ਗਿਰ ਗਿਆ ਸੀਗਾ, ਉੱਪਰੋਂ ਪੈ ਗਿਆ ਮੀਂਹ, ਜਦ ਲੱਭਿਆ ਜਹਾਜ਼ ਖਰਾਬ ਹੋ ਗਿਆ।
ਹਾਈ ਸਪੀਡ ਮੋਟਰ ਹੈ ਛੋਟੀ ਜਿਹੀ।
ਨਹੀਂ ਇੰਨਾ ਵਧੀਆ ਚੱਲ ਰਿਹਾ ਤਾਂ।
ਲਓ ਬਈ।
ਹੱਥ ਪਿੱਛੇ ਰੱਖੀ, ਹੇਠ ਰੱਖ ਹੱਥ ਹੇਠ।
ਦੋ ਸੈੱਲਾਂ ਨਾਲ ਸਪੀਡ ਵੱਧ ਆਏਗੀ।
ਦੋ
ਦੋ ਸੈੱਲਾਂ ਨਾਲ ਕਹਿੰਦਾ ਸਪੀਡ ਵੱਧ ਆਏਗੀ।
ਇਸ ਨੂੰ ਘੁੰਮਣ ਤੇ ਰੋਕੀ।
ਕਿਉਂ ਘੁੰਮਣੇ ਤੇ ਕਾਹਤੇ ਰੋਕਣਾ ਹੈ?
ਚਲੋ ਹਾਂ, ਦੇ ਆ ਲਿਆ।
ਉਹ ਬਾਲਟੀ ਲੈਣ ਆ ਗਿਆ।
ਲੈ ਲੈ।
ਮੈਂ ਦੋ ਸੈੱਲ ਲਾ ਦਵਾਂ, ਇਕੱਠੇ ਜੋੜ ਦਵਾਂ ਦੋ ਸੈੱਲ, ਉੱਪਰ ਤੇ ਟੇਪ ਲਾ ਦਾਂਗਾ, ਇਸ ਤਰ੍ਹਾਂ ਛੱਡ ਦਾਂਗਾ, ਉੜੀ ਜਾਏਗਾ।
ਉੱਪਰ ਥੋੜੀ ਉਡੇਗਾ ਫਿਰ ਜੇ।
ਉੱਪਰ ਹੀ ਉੜੇਗਾ, ਦੋ ਸੈੱਲ ਗੱਲ ਸਪੀਡ ਵੱਧ ਆਏਗੀ।
ਹੂੰ ਜਹਾਜ਼ ਦਾ ਹੈ ਨਹੀਂ ਵਿੱਚ ਢਾਂਚਾ ਜਿਹਾ।
ਬਾਲਟੀ ਨਹੀਂ ਜਾਣਾ।
ਫਿਰ ਕੀ ਹੋਊਗਾ?
ਕਿਆ ਹੋ ਗਿਆ? ਤੇ ਡਰਾ ਤੇ ਸੁੱਖੀ ਡਰ ਗਿਆ ਤਾਂ ਤੂੰ ਹੈ?
ਸੰਜੀ ਖਿੜ ਰਹੀ ਸੀ।
ਮੀਂਹ ਪੈ ਗਿਆ, ਸੰਝ ਖਿੜ ਗਈ? ਨਹੀਂ ਖਿੜੀ। ਦੇਖੀ ਬਸ ਮੀਂਹ ਨਾ ਪਵੇ ਹੁਣ। ਹੋਰ
ਕਿੱਥੇ ਬਣਾ ਲੈ ਡੁੱਬਣੇ ਵਾ।
क्या चीज है? क्या करना है?
ਪਰ ਤਾਂ ਬਣਾ ਲੈ ਕਿਸ਼ਤੀ, ਨਹੀਂ ਤੂੰ ਡੁੱਬ ਡੱਬ ਨਹੀਂ ਮਹਾ।
ਕਿਸ਼ਤੀ ਬਣਾਣੀ ਹੈ? ਐ ਮੈਂ ਡੁੱਬ ਜਾਊਂਗੀ ਕਿਸ਼ਤੀ ਤੇ ਕਹਾਣੇ ਜਦ ਨੂੰ ਕਿਸ਼ਤੀ ਬਣਾਣੀ, ਇੰਨੇ ਨੂੰ ਹੜ ਹੁੜ ਆ ਜਾਣਾ, ਇੰਨੇ ਨੂੰ ਤਾਂ ਹੜਾ ਆ ਜਾਣਾ, ਉਹਨੇ ਮਿੰਟ ਲਾਣਾ ਹੈ।
ਉਹ ਤਾਂ ਮੈਂ ਯਾਰ ਇਸ ਪਰ ਟਾਇਰ ਮਾਰਦਾ
ਕੀ ਕਰਦੇ ਫਿਰ ਰਹੇ ਹੋ ਤੁਮ ਤੋਂ?
ਸੈੱਲ ਜੋੜ ਦੇ ਦੋ।
ਇਹ ਆਪਣੀ ਡਾਕਟਰੀ ਮੈਨੇ ਕਰ ਰਹੇ ਆ ਪਿਓ ਪੁੱਤ ਦੋਏ ਜਣੇ। ਦੇਖੀ, ਮੈਂ ਸਟਾਰਟਰ ਨੂੰ ਕਿੰਨੀ ਵਾਰੀ ਕਹਿ ਲਿਆ ਇਹਨੂੰ ਉੱਪਰ ਟੰਗ ਦੋ, ਕਿਉਂ ਇਸ ਨੂੰ ਖਰਾਬ ਕਰੇ?
ਜੇ ਖਰਾਬ ਹੋ ਗਿਆ ਤਾਂ।
ਖਰਾਬ ਹੋ ਹੀ ਗਿਆ ਉਹ। ਮੀਂਹ ਪੈ ਰਿਹਾ ਉਸਕੇ ਉੱਪਰ ਨੀਚੇ ਨੂੰ ਇੰਨਾ ਮੀਂਹ ਚੱਲ ਰਿਹਾ ਸਵੇਰ ਕਾ, ਕੱਲ ਨੂੰ ਫਿਰ ਇੰਨਾ ਮੀਂਹ ਦੱਸਿਆ ਵਾ, ਮੋਟਰ ਵੀ ਨਹੀਂ ਚੱਲਣੀ ਹੈ।
ਟੱਪਾ ਕਿੱਥੇ?
ਕਿਹੜਾ ਟਾਪਾ?
ਇੱਕ ਉੱਪਰ ਮੁੱਦਾ ਮਾਰਾ।
ਲੈ ਹੁਣ ਉਹ ਟੱਪ ਨੂੰ ਰੱਖੋ, ਇਹਦੇ ਉੱਪਰ ਮੁੱਦਾ ਮਾਰੋ। ਲੋ ਜੀ, ਰੋਟੀ ਪਾਣੀ ਬਣਾਈਏ। ਮਾਮਾ ਜੀ ਤੇ ਮਾਮੀ ਜੀ ਆਏ ਸੀਗੇ ਮੇਰੇ ਭੋਗ ਵਾਲੇ। ਮਾਮਾ ਜੀ ਤੇ ਮਾਮੀ ਜੀ ਆਏ ਸੀਗੇ, ਬਸ ਉਹਨਾਂ ਨਾਲ ਗੱਲਾਂ ਬਾਤਾਂ ਕਰ ਰਹੇ ਸੀਗੇ ਬੈਠੇ। ਹੁਣੇ ਹੁਣੇ ਗਏ ਨੇ ਉਹ। ਦੇਖ ਲੈ, ਆਹ ਟਾਪਾ ਇਹੀ ਦੇ ਦੇ ਆਹ।
ਹੂੰ ਟੰਗ ਨਹੀਂ।
ਪਰ ਬਕਸਾ ਬਣਾਉਣਾ ਪੈਣਾ ਹੋਗਾ।
ਬਕਸਾ ਨਹੀਂ ਬਣਾਉਣਾ, ਇੱਕ ਤਾਰ ਲਾਣੀ ਹੈ ਬਸ ਲੰਬੀ ਉੱਥੇ ਸਿੱਧੀ ਪੌੜੀਆਂ ਕੇ ਹੇਠ। ਬਕਸਾ ਤਾਂ ਉਹ ਪੌੜੀਆਂ ਕੇ ਵਿੱਚ ਹੈ ਹੀ, ਉਹਕੇ ਵਿੱਚ ਲਾ ਦੋ। ਉਹ ਤੇ ਪੌੜੀਆਂ ਹੇਠ ਬਕਸਾ ਹੈਗਾ। अब ਉਹ ਪੌੜੀਆਂ ਕੇ ਹੇਠ ਤਾਂ ਬਕਸਾ ਲਾਣੇ ਕੀ ਲੋੜ ਹੀ ਨਹੀਂ ਹੈ।
ਪੌੜੀਆਂ ਹੇਠ ਏਡੀ ਲੰਬੀ ਤਾਰ, ਤਿੰਨ ਤਾਰਾਂ ਵਾਲੀ ਤਾਰ ਨਹੀਂ ਜਾਣਗੀ ਇਸ ਤਰ੍ਹਾਂ ਦੀ।
ਆਏਗੀ ਯਾਰ ਮੁੱਲ।
ਫੁੱਲ ਤਾਂ ਆ ਜੇਗੀ, ਪਰ ਉਹ ਤਾਰ ਮਹਿੰਗੀ ਪੈ ਜੂਗੀ।
ਮੈਂ ਮੈਂਗੋ ਸ਼ੇਕ ਕਹੀ, ਮੈਨੂੰ ਮੈਂਗੋ ਸ਼ੇਕ ਯਾਦ ਆ ਗਿਆ। ਬਨਾਨਾ ਸ਼ੇਕ ਪੀਣਾ ਕਿ ਐਪਲ ਸ਼ੇਕ ਪੀਣਾ ਹੈ?
ਅੰਬ ਸ਼ੇਕ,
ਹੈ
ਅੰਬ ਮੈਂਗੋ ਸ਼ੇਕ,
ਹੈ
ਮੈਂਗੋ ਸ਼ੇਕ।
ਮੈਂਗੋ ਕੌਣ ਲੈ ਕੇ ਆਇਆ?
ਚੱਲ ਐਪਲ ਸ਼ੇਕ ਬਣਾ ਦੇ,
ਬਨਾਨਾ ਸ਼ੇਕ ਤਾਂ ਮਿਲ ਜੇਗਾ।
ਐਪਲ ਸ਼ੇਕ ਬਣਾ ਦੇ, ਮੈਂ ਬਾਲਟੀ ਚੱਕ ਲਾਂ।
ਐ ਕਰਾਂ, ਇੱਕ ਕੇਲਾ ਪਾ ਦਾਂ, ਅੱਧਾ ਸੇਬ ਪਾ ਦਾਂ, ਮਿਕਸ ਕਰਕੇ ਬਣਾ ਦੇਵਾਂ।
ਕਾਫੀ
ਬਸ ਰੋਟੀ ਪਾਣੀ ਬਣਾਈਏ ਵੀ ਅੱਜ ਅਸੀਂ ਗੁਰਦੁਆਰੇ ਜਾਣਾ ਸੀਗਾ, ਗੁਰਦੁਆਰੇ ਤਾਂ ਜਾ ਹੀ ਨਹੀਂ ਹੋਇਆ, ਰੱਬ ਨੇ ਮੀਂਹ ਬਹੁਤ ਪਾਇਆ ਹੋਇਆ ਸੀਗਾ। ਲੋ ਜੀ, ਆਪਾਂ ਬਣਾਈਏ ਸ਼ੇਕ। ਰੋਟੀ ਪਾਣੀ ਦੇ ਨੇੜੇ ਲੱਗੀ, ਆਟਾ ਕੱਢ ਰਹੀ ਹਾਂ। ਪੌੜੀ ਪਤਾ ਨਹੀਂ ਕਿਹੜੀ ਟੂਟੀ ਤੇ ਗਿਰ ਰਹੀ ਹੈ, ਟੂਟੀ ਆਈ ਹੋਈ ਹੈ ਮੈਨੂੰ ਲੱਗਦਾ। ਮਟਰ ਕੱਢ ਕੇ ਰੱਖੇ ਹੋਏ ਨੇ ਮੇਰੇ, ਰਾਤ ਕੱਢੇ ਸੀਗੇ ਮੈਂ ਮਟਰ। ਸਵੇਰੀ ਮਟਰ ਵਾਲੇ ਚੌਲ ਬਣਾਏ ਸੀਗੇ ਆਪਾਂ ਨੇ, ਤੇ ਕੱਲ ਨੂੰ ਆਲੂ ਮਟਰਾਂ ਦੀ ਬਣਾਵਾਂਗੇ ਸਬਜ਼ੀ। ਅੱਜ ਤਾਂ ਆਪਣੇ ਕੋਲ ਦਾਲ ਹੈਗੀ ਹੈ। ਨਮਕੀਨ ਚੌਲ ਬਣਾ ਲਏ ਸੀਗੇ ਵਿੱਚੇ, ਸੇਬ ਕੇਲੇ ਪਏ ਨੇ, ਮੈਂ ਕਿਹਾ ਹੁਣ ਸ਼ੇਕ ਬਣਾ ਲਵਾਂ, ਨਹੀਂ ਤਾਂ ਇਹ ਐਂ ਖਰਾਬ ਹੋ ਜਾਣਗੇ ਫਿਰ। Shake shake shake. ਪਾਪਾ ਜੀ, ਬਨਾਨਾ ਸ਼ੇਕ ਪੀਣਾ ਹੈ?
क्या चीज़
ਬਨਾਨਾ ਸ਼ੇਕ ਉਹ ਦਿਓ ਪਾਪਾ ਜੀ।
होगा का केले का
ਹਾਂ, ਕੇਲੇ ਦਾ ਵੀ ਸੇਬ ਦਾ ਵੀ ਮਿਕਸ ਬਣਾ ਰਹੀ ਹਾਂ। ਤੁਸੀਂ ਜੇ ਸਿੰਪਲ ਕੱਲਾ ਕੇਲੇ, ਉਹ ਉੱਪਰਲਾ ਕੱਪ ਜਿਹਾ ਦੇ ਦਿਓ।
ਦੇ ਦੇ ਜਿਹੜਾ ਵੀ ਹੈ।
ਬਣਾ ਰਹੀ ਹਾਂ ਮੈਂ। ਮੈਂ ਤਾਂ ਰੋਟੀ ਖਾਣੀ ਨਹੀਂ ਹੈ ਰਾਤ ਨੂੰ।
ਲੈ ਸੱਚ ਨੂੰ ਕਰਾਂ ਰਿੰਕੂ ਕਹਿੰਦਾ ਗੱਡੀ ਲੈ ਜਾਏਂਗੇ।
ਅਮਨ ਪਾਪੇ, ਤੈਨੂੰ ਦਵਾਈ ਤਾਂ ਮਿਲ ਗਈ ਤੇਰੀ?
ਗੋਲੀਆਂ ਦੇ ਤਾਂ ਦੀ ਮੈਂ
ਹਾਂ, ਇੱਕ ਅਮਨ ਵਾਲੇ ਕੋ ਮੁਰੱਬਾ ਲਿਆਇਆ ਤਾਂ ਮੈਂ ਕਿੱਥੇ ਰੱਖ ਦੇ ਤਾ?
ਉਸੇ ਬਾਤ।
ਔਲੇ ਦਾ ਮੁਰੱਬਾ ਅੰਦਰ ਹੀ ਹੈ।
ਅੱਛਾ ਪਾਪੇ, ਤਾਂ ਸਵੇਰੇ ਜੀ ਜਾਣੇ ਦੀ ਤਿਆਰੀ ਵਾ।
ਨਾ, ਕੱਲ ਨੂੰ ਤਾਂ ਅੱਛਾ ਰਾਤ ਨੂੰ ਚੌਂਕੀ ਹੈ, ਠੀਕ ਹੈ।
ਹਾਂ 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 ਪੁੱਛਦਾ ਮੈਂ ਸਵੇਰੀ ਕਿਆ ਪਤਾ ਕਿਆ ਵਜੇ ਜਾਏ।
ਸਵੇਰੇ ਥੋੜੀ ਜਾਏਂਗੇ ਕਿ ਸਵੇਰੇ ਜਾਣਾ?
ਸਵੇਰੀ ਨਹੀਂ, ਸ਼ਾਮ ਤੱਕ ਜਾਏਗਾ। ਸਵੇਰੀ ਨਾ ਅਮਨ ਮੈਂ ਸਬਜ਼ੀ ਲਿਆ ਕੇ ਦਿਆਂਗਾ, ਕਰੇਲੇ ਆ ਗੋਭੀ।
ਅੱਛਾ, ਲੈ ਕੇ ਜਾਣੇ ਵਾਸਤੇ।
ਉੱਥੇ ਸ਼ਾਮ ਕੀ ਰੋਟੀ ਦਾ ਪ੍ਰੋਗਰਾਮ ਨਹੀਂ ਹੈ ਹੁੰਦਾ।
ਕੋਈ ਨਹੀਂ, ਦੇ ਦਿਓ ਬਣਾ ਕੇ, ਬਣਾ ਦੂੰਗੀ।
ਉਰੇ ਤਾਂ ਪਰੌਂਠੇ ਲੈ ਜੀ ਬਣਵਾ ਕੇ,
ਸ਼ਾਮ ਨੂੰ ਰੋਟੀ ਦੇ ਜੀ, ਪਰੌਂਠੇ ਨਹੀਂ ਹੈ, ਸੁੱਕੀ ਸਬਜ਼ੀ ਰੋਟੀਆਂ ਬਸ ਬਿਨ ਚੋਪੜੀ
ਭਿੰਡੀਆਂ ਵੀ ਲੈ ਜੀ ਭਿੰਡੀਆਂ,
ਨਾ ਭਿੰਡੀਆਂ ਵੀ ਨਹੀਂ।
ਕੱਦੂ ਕੀ ਬਣਾਵਾਂ?
ਨਾ ਨਾ
ਕਰੇਲੇ ਖਾਣੇ ਆ।
ਕਰੇਲੇ ਗਰਮ ਹੋਵਾ।
ਕਰੇਲੇ ਆ ਗੋਭੀ, ਆਲੂ ਗੋਭੀ।
ਕਰੇਲੇ ਜਾਂ ਗੋਭੀ।
ਕੋਈ ਨਹੀਂ, ਲੈਣ ਦਿਓ, ਬਣਾ ਦਾਂਗੇ। ਦੇਖ, ਜੇ ਤਾਂ ਸ਼ੇਕ ਪੀਣਾ ਫਿਰ ਗੀਰੂ ਪਕੌੜੇ ਨਹੀਂ ਖਾਣੇ ਹੈਗੇ।
ਓਕੇ ਮੈਡਮ, ਕਰ ਦਿਓ।
ਬੰਦ ਕਰ ਦੋ।
ਹੁਣ ਕਿਉਂ ਚੀਰੇ ਨੇ ਜਿਨ੍ਹਾਂ ਦਾ ਤਲ ਇਹ ਘੰਟਾ ਦਿੱਤਾ ਹੋਗਾ।
ਹੁਣ ਵੀ ਛਿੱਲੇ ਐ। ਲੈ ਚੀਨੀ ਹੈ।
ਰੋਟੀ ਤਾਂ ਗਿਆ ਤਾ, ਰੋਟੀ ਦਾ ਕਿਆ ਕਰਨਾ।
ਰੋਟੀ ਹੁਣ ਕਿੱਥੇ ਖਾ ਹੋ ਜਾਣੀ? ਓਹੋ, ਦਲੀਆ ਮੈਨੂੰ ਲੱਗਦਾ ਖਰਾਬ ਹੀ ਨਾ ਹੋ ਜਾਵੇ। ਦਲੀਆ, ਨਮਕੀਨ ਦਲੀਆ ਬਣਾ ਲਓ, ਪਰ ਹੁਣ ਤਾਂ ਹੁਣ ਤਾਂ ਆਹ ਪੀ ਲੈਣਾ ਸ਼ੇਕ ਨਾ।
ਹਾਂ,
ਰੋਟੀ ਵੀ ਬਣਾਉਂਗੀ, ਜਿਹਨੇ ਰੋਟੀ ਖਾਣੀ ਰੋਟੀ ਖਾ ਲੈਣੀ, ਪਰ ਮੈਂ ਤਾਂ ਖਾਂਦੀ ਨਹੀਂ ਹੈਗੀ।
ਖੰਡ ਨਾ ਪਾਓ, ਸ਼ੱਕਰ ਪਾ
ਯਾਰ ਨਹੀਂ, ਸ਼ੱਕਰ ਦਾ ਟੇਸਟ ਨਹੀਂ ਆਉਂਦਾ ਹੈਗਾ।
ਸ਼ੱਕਰ ਬਹੁਤ ਜ਼ਿਆਦਾ ਪੈ ਜਾ ਕਰੂਗੀ।
ਥੋੜੀ ਪਾਵਾਂਗੀ, ਥੋੜੀ। ਕਿੰਨੀ? ਦੋ ਚਮਚੇ ਪਾਵਾਂਗੀ ਬਸ। ਉਹ ਲੈ, ਚਮਚੇ ਨਹੀਂ।
ਆਪਣੇ ਸ਼ੱਕਰ ਲੈਣੀ ਕਿਨਾਂ ਤੋਂ
ਸ਼ੱਕਰ ਆਪਣੇ ਕੋਲ ਪਈ ਹੋਣੀ, ਦਸ ਕਿਲੋ ਦਾ ਹੋਣੀ
ਲਿਖ ਮਾਰ ਫਿਰ ਨਹੀਂ ਉਹ ਲਿਖਾ ਨਹੀਂ ਮਿਲਦੀ।
ਹੁਣ ਨਹੀਂ ਮਿਲਦੀ ਹੈਗੀ ਹੋਰ ਹੁਣ।
ਮਿਲਦੀ ਨਹੀਂ। ਹਾਂ, ਮਿਲਦੀ ਨਹੀਂ।
ਅੱਛਾ, ਫਿਰ ਉਹ ਹੋ ਗਈ, ਉਹ ਸਲਾਬ ਸਲਾਬ ਜੀ ਆ ਗਈ, ਚਮਾਸਾ ਨਹੀਂ ਹੈਗਾ ਹੁਣ।
ਹਾਂ, ਇਹ ਤਾਂ ਉਸਨੂੰ ਹਵਾ ਲਵਾ ਲੈ।
ਹੁਣ ਹਵਾ ਕਿਸ ਤਰ੍ਹਾਂ ਲਵਾਵਾਂ?
ਲੈਣੀ ਆ ਹੋਰ
ਹੈ?
ਲੈਣੀ ਆ ਹੋਰ ਪਈ ਆ, ਪਿਆ ਹੈਗਾ ਸਟੋਕ ਵਾਲਾ।
ਉਹ ਉਦਣ ਚੂਰੀ ਕੁੱਟੀ ਤੀ, ਉਦਣ ਵੀ ਸਲਾਬੀ ਜੀ ਹੋਈ ਪਈ ਸੀ ਸ਼ੱਕਰ।
ਹਾਂ, ਵੀ ਜੀ ਤੈਨੂੰ ਤੈਨੂੰ ਕਿਹੜੇ ਕਿੱਦਾਂ ਲਵਾਈ ਹਵਾ?
ਆਟਾ ਐਨ ਵਧੀਆ ਪੀਸ ਹੋ ਗਿਆ। ਕਿਹਾ ਤਾਂ ਵੀ ਗਿੱਲੀ ਹੈ ਥੋੜੀ ਜਿਹੀ, ਦਾਬ ਕੇ ਪੀਸ ਦੀ।
ਚਾਰਾ ਲਵਾ ਲਾ।
ਚਾਰਾ ਵੀ ਲਵਾ ਲੈਣਾ ਤਾ।
ਚਾਰਾ।
ਲੋ ਜੀ, ਆਪਣਾ ਐਪਲ ਤੇ ਬਨਾਨਾ ਸ਼ੇਕ ਬਣ ਕੇ ਤਿਆਰ ਹੈ।
ਓਕੇ, ਹਾਂ, ਸੇਬ ਕੀ ਇਕੱਠਾ ਰਹਿ ਗਈ ਹੋਣਾ।
ਕੁਛ ਵੀ ਨਹੀਂ ਰਿਹਾ, ਇਹਦੇ ਵਿੱਚ ਨਹੀਂ ਰਹਿੰਦੀਆਂ।
ਅੱਛਾ,
ਦਿਖਾਵਾਂ?
ਕਮਾਲ ਕਰ ਦੂੰ। ਪੈਪ ਲਿਆਵਾਂ ਮੈਂ।
ਪੈਪ ਤਾਂ ਬਈ ਚੱਕ ਲਿਆ ਵਾਲੇ ਪਾਪਾ ਜੀ ਨੂੰ ਵੀ ਆਹੀ ਦੇ ਤਾਂ ਐਪਲ ਸ਼ੇਕ ਬਣਾ ਕੇ। ਲੈ ਪੀ ਲਓ ਉਹਨੂੰ, ਫਿਰ ਆ ਪਾ ਦੇਵਾਂ, ਫਿਰ ਉਦੋਂ ਨੂੰ ਦੇ ਦੇਵਾਂ ਬਨਾਨਾ ਸ਼ੇਕ ਬਣਾ ਕੇ। ਪਾਣੀ ਦੇਖ ਕੇ ਨਾ, ਵੀਡੀਓ ਦੇਖ ਕੇ ਜਦੋਂ ਦੇਖਦੇ ਆ ਵੀ ਕਿਤੇ ਆਹ ਹਾਲ ਹੈ, ਤਰਾਹ ਨਿਕਲ ਜਾਂਦਾ ਇੱਕਦਮ ਵੀ ਹਾਏ ਦੱਸ ਇੰਨਾ ਬੁਰਾ ਹਾਲ ਹੋਇਆ ਪਿਆ। ਲੈ ਪਵਾ ਲਓ, ਆਹ ਪੀ ਲਓ ਛੇਤੀ, ਆਹ ਪਾ ਦੇਵਾਂ। ਠੀਕ ਹੈ, ਮੈਂ ਦੂਸਰੇ ਗਲਾਸ ਨਾਲ ਪਾ ਦਵਾਂ।
ਖੰਡ ਜ਼ਿਆਦਾ ਪਾ।
ਨਾ, ਖੰਡ ਤਾਂ ਦੋ ਚਮਚੇ ਪਾਏ ਨੇ।
ਥੋੜੀ ਜ਼ਿਆਦਾ ਪਾ ਦੇ।
ਪਾਪਾ ਜੀ ਕੋਲ ਪਾਉਂਦੀ ਉਹ ਨਹੀਂ ਹੈਗੀ ਖੰਡ। ਐਂ ਦੇ ਦੇਣਾ ਬਣਾ ਕੇ ਫਿਰ ਸੇ। ਓਹੋ, ਸੇਬ ਕੇਲਾ ਹੀ ਬਥੇਰਾ ਮਿੱਠਾ ਹੈ।
ਸੇਬ ਮਿੱਠਾ।
ਕੁਛ ਉਹ ਪਿਆ, ਚਲ ਖਾ ਹੀ ਲਵਾਂ ਦੁੱਧ ਦਾ ਫਿਰ। ਦਹੀਂ ਪਿਆ ਏ ਵਾਧੂ, ਦਹੀਂ ਜਮਾਣਾ ਨਹੀਂ ਹੈਗਾ। ਦੁੱਧ ਤਾਂ ਹੁਣ ਹੈ, ਦੁੱਧ ਤਾਂ ਹੁਣ ਤਾਂ ਜਮਾਣਾ ਹੀ ਹੈ।
ਲੈ ਦੇਖ ਲੈ। ਆ ਦੇਖ ਲੈ।
ਪਾਪਾ ਜੀ ਜਿਹੜੀ ਖਿੱਲਾਂ ਲਿਆਣ ਕੇ ਰੱਖੀ ਵੀ ਆਏ ਨਾ ਪਿੱਛੇ, ਉਹ ਖਿੱਲਾਂ ਵੀ ਖਾਈ ਜਾ ਹੈ। ਪਤਾ ਇੱਕ ਦਿਨ ਮੈਂ ਖੜੀ ਹੈ ਨਾ, ਮੈਨੂੰ ਪਤਾ ਖਿੱਲਾਂ ਪਤਾ ਉੱਥੇ ਹੀ ਕਮਰੇ ਮੈਂ ਪਿੱਛੇ ਕਰਕੇ ਖੜ ਗਿਆ ਵੀ ਆ ਮੈਨੂੰ ਦੇਖ ਨਾ ਲਵੇ। ਬਾਹਰ ਆਪਣਾ ਮੂੰਹ ਮਾਂ ਸਭ ਬੰਦ ਕਰਕੇ ਨਿਕਲਿਆ ਵੀ ਜੇ ਇਹਨੂੰ ਪਤਾ ਲੱਗ ਗਿਆ ਜੇ ਬੋਲੇਗੀ ਨਹੀਂ। ਇੰਨਾ ਚਲਾਕ ਹੈ।
ਤੂੰ ਠੀਕ ਖੜੀ ਰਹੀ।
ਮੈਂ ਖੜੀ ਰਹੀ ਉੱਥੇ ਹੀ, ਪਿੱਠ ਕਰਕੇ ਖਾ ਕੇ ਉਹ ਆਇਆ,
ਇਹ ਗੁੜ ਆ ਗਿਆ। ਇਹ ਗੁੜ ਨਾ ਹਾਂ।
ਪਿੱਠ ਕਰਕੇ ਉੱਥੇ ਹੀ ਨਵੇੜ ਕੇ ਖਾ ਕੇ ਆਇਆ। ਹਰ ਮੇਰੀ ਹਾਸੀ ਨਿਕਲੇ।
ਲੈ ਫੜ ਇਹ ਉਹ ਖਾਣ ਵਾਲਾ ਡੱਬਾ ਨਾ।
ਲੈ ਪਵਾ ਲਓ ਪਾਪਾ ਜੀ।
ਖਾਣ ਵਾਲਾ ਗੁੜ ਪਿਆ।
ਉਹ ਡੱਬੇ ਕੇ ਵਿੱਚ ਹੈ।
ਹਾਂ, ਉੱਥੇ ਪਿਆ ਹੈ।
ਉਹ ਡੱਬਾ ਉੱਥੇ ਤਾਂ ਪਿਆ ਦਾ ਨਾਨਕਿਆਂ ਦੇ ਵਾ ਦਾ, ਪਤਾ ਨਹੀਂ ਕਿਆ ਲਿਆ ਪੀਜੀਆਈ ਮੈਂ ਨਹੀਂ ਜਾਏ ਵੇ ਜਦ ਚਟਨੀ ਲੈ ਲਈ ਤੀ ਮੈਂ, ਉਹ ਡੱਬਾ ਅੱਜ ਆਇਆ।
ਅੱਛਾ, ਮੈਂ ਗੁੜ ਬੜਾ ਖਾਣ ਵਾਲਾ ਉੱਥੇ।
ਲਓ ਆ ਪਾਪਾ ਜੀ ਦੇ ਗਲਾਸ ਭਰ ਕੇ ਤੁਸੀਂ ਪਾ ਲਓ, ਲੈ ਫਿਰ ਮੈਂ ਬਨਾਨਾ ਸ਼ੇਕ ਬਣਾ ਲਵਾਂ।
ਖਾਣ ਵਾਲਾ ਗੁੜ ਵਧੀਆ ਚਾਚੇ ਦਾ ਉਹ ਗੁੜ। ਉਦੋਂ ਕਰਿਆ ਕੰਮ ਮੋਟੇ ਲੈ ਲਿਆ, ਦੇਖਾ ਬਨਾਨਾ ਸ਼ੇਕ ਨੇ ਬੱਚੇ ਲੈ ਲਿਆ ਦੇਖਾ।
ਹੂੰ।
ਲੈ
ਪਾਪਾ ਜੀ ਪਤਾ ਨਹੀਂ ਲੈ ਐਲਸੀਡੀ ਬੰਦ ਕਰ ਕਿੱਧਰ ਲੱਗ ਗਿਆ। ਪਾਪਾ ਜੀ ਲੋ ਪੀ ਲੋ।
इसमें क्या था?
ਉਧਰੋਂ ਪਤਾ ਨਹੀਂ ਕਿੱਥੇ ਲੰਘ ਗਿਆ ਹੁਣ। ਆ ਰੱਖਿਆ ਗਲਾਸ, ਉਹ ਕੁਰਸੀ ਤੇ ਬੈਠ ਕੇ ਪੀ ਲੋ।
ਉਹ ਉਧਰ ਉਧਰ ਕਿੱਥੇ ਹੈ?
ਪਤਾ ਨਹੀਂ ਕਿੱਧਰ ਲੰਘ ਗਿਆ ਹੋਵੇ।
ਕਿੱਥੇ?
ਲੋ ਜੀ, ਰੋਟੀ ਪਾਣੀ ਦਾ ਆਪਣੇ ਨਿਬੇੜਦੇ ਆ ਬਸ। ਮੈਂ ਤੇ ਸਰਦਾਰ ਜੀ ਨੇ ਤਾਂ ਖਾਧੀ ਨਹੀਂ ਹੈਗੀ, ਪਾਪਾ ਜੀ ਉਦਮ ਤੇ ਜਿਹੜਾ ਆਪਣੇ ਹੈਲਪਰ ਰੱਖਿਆ ਹੈ ਉਹਦੇ ਵਾਸਤੇ ਬਣਾ ਲਈ ਆਪਾਂ ਨੇ, ਉਦਮ ਦਾ ਖਵਾ ਤੀ। ਹੁਣ ਭਾਂਡੇ ਵਗੈਰਾ ਮਾਂਜ ਲਈਏ। ਇੱਕ ਤਾਂ ਲਾਈਟ ਚਲੀ ਗਈ, ਲਾਈਟ ਬਹੁਤ ਤੰਗ ਕਰ ਰਹੀ ਹੈ, ਮਿੰਟ 'ਚ ਆ ਜਾਂਦੀ ਹੈ, ਮਿੰਟ 'ਚ ਚਲੀ ਜਾਂਦੀ ਹੈ। ਮੈਂ ਤਾਂ ਜੇ ਮਾੜੀ ਜਿਹੀ ਟੈਂਕੀ ਖਾਲੀ ਹੋ ਜਾਂਦੀ ਹੈ ਤੇ ਨਾਲ ਦੀ ਨਾਲ ਭਰਾ ਦਿੰਦੀ ਹਾਂ ਵੀ ਬਾਈ ਟੈਂਕੀ ਨਾ ਖਾਲੀ ਹੋ ਜਾਵੇ ਕਿਤੇ। ਅਸੀਂ ਟੈਂਕੀਆਂ ਸਾਫ਼ ਕਰਾਉਣੀਆਂ ਸੀਗੀਆਂ। ਹੁਣ ਮੀਂਹ, ਕੁਝ ਬੱਚਿਆਂ ਦੀ ਛੁੱਟੀਆਂ ਫੇਰ ਵੱਧ ਗਈਆਂ ਹੁਣ, ਕਿਉਂਕਿ ਹੜ੍ਹਾਂ ਕਰਕੇ ਹੈ। ਮੀਂਹ ਹਜੇ ਵੀ ਨਾ ਸੌ ਪਰਸੈਂਟ ਹੋਰ ਦੱਸਿਆ ਹੋਇਆ, ਪਤਾ ਨਹੀਂ ਕੀ ਬਣੂਗਾ ਕੀ ਨਹੀਂ। ਸੋਚ ਸੋਚ ਕੇ ਦਿਮਾਗ ਪਾਗਲ ਹੋਇਆ ਪਿਆ। ਕੁਛ ਉੱਧਰ ਜਿੱਧਰ ਹੜ੍ਹ ਆਏ ਪਏ ਨੇ ਉਹਨਾਂ ਨੂੰ ਦੇਖ ਦੇਖ ਕੇ ਦਿਮਾਗ 'ਚ ਟੈਨਸ਼ਨ, ਕੁਛ ਜਦੋਂ ਕਹਿ ਦਿੰਦੇ ਨੇ ਵੀ ਹਾਈ ਅਲਰਟ ਹੈ ਇੱਧਰ ਵੀ ਸਾਡੇ ਵੱਲ ਵੀ ਹੋਇਆ ਵਾ। ਬਹੁਤ ਦਿਮਾਗ ਖਰਾਬ ਹੋਇਆ ਪਿਆ, ਪਤਾ ਨਹੀਂ ਕੀ ਬਣੂਗਾ, ਕੀ ਕਰੂਗਾ ਰੱਬ ਕੀ ਨਹੀਂ। ਤੁਸੀਂ ਦੱਸਿਓ ਵੀ ਤੁਸੀਂ ਸਾਰੇ ਭੈਣ ਭਰਾ ਠੀਕ ਹੋ, ਤੁਹਾਡੇ ਵੱਲ ਪਾਣੀ ਦਾ ਕੀ ਹਾਲ ਚਾਲ ਹੈ, ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਕਿੱਦਾਂ ਤੁਹਾਡੇ ਵੱਲ ਮੀਂਹ ਜਾਂ ਪਾਣੀ ਹੈ ਨਾ। ਅੰਬਾਲੇ ਵੱਲ ਵੀ, ਮੇਰੀ ਮਾਸੀ ਦੇ ਪਿੰਡ ਵੱਲ ਵੀ ਹਨਾ, ਮਾਸੀ ਉਹਨਾਂ ਦੇ ਗੰਨਾ ਵਗੈਰਾ ਸਾਰਾ ਡੁੱਬਿਆ ਹੋਇਆ ਹੈ, ਉਹਨਾਂ ਦੇ ਖੇਤਾਂ 'ਚ ਕਾਫੀ ਪਾਣੀ ਫਿਰ ਰਿਹਾ ਕਹਿੰਦੇ। ਠਰੂਆ ਮਾਜਰੀ ਪਿੰਡ ਹੈ ਮੇਰੀ ਮਾਸੀ ਦਾ। ਇੱਧਰ ਦੇਵੀਗੜ੍ਹ ਵਾਲੀ ਸਾਈਡ ਵੀ ਫੋਨ ਕਰਿਆ ਸੀਗਾ ਮੈਂ ਮਾਸੀ ਨੂੰ, ਮਾਸੀ ਕਹਿੰਦੇ ਸਾਡੇ ਘੱਗਰ ਬਹੁਤ ਚੜਿਆ ਚੱਲ ਰਿਹਾ, ਪਰ ਹੈ ਤਾਂ ਹਜੇ ਕਹਿੰਦੇ ਸੁੱਖ ਹੈ, ਬਾਕੀ ਕਹਿੰਦੇ ਚਲੋ ਜੋ ਰੱਬ ਨੂੰ ਮਨਜ਼ੂਰ ਹੈ ਹੋਣਾ ਉਹੀ ਹੈ। ਐ ਤਾਂ ਸਾਡੇ ਵੀ ਇੱਧਰ ਘੱਗਰ ਚੜਿਆ ਹੋਇਆ ਪੂਰਾ, ਉਧਰ ਲਾਛੜੂ ਵੱਲ, ਦੂਜਾ ਚਮਾਰੂ, ਕਾਮੀ ਖੁਰਦ ਕਹਿ ਤਾਂ ਰਹੇ ਨੇ ਉਧਰ ਪਾਣੀ ਚੜਿਆ। ਬਾਕੀ ਜੇ ਤੁਸੀਂ ਮੇਰੀ ਉੱਧਰ ਤੋਂ ਕੋਈ ਵੀਡੀਓ ਦੇਖ ਰਹੇ ਤਾਂ ਜ਼ਰੂਰ ਦੱਸਿਓ ਵੀ ਕੀ ਹਾਲ ਚਾਲ ਨੇ ਪਾਣੀ ਦੇ, ਵੀ ਠੀਕ ਠਾਕ ਹੋ ਤੁਸੀਂ ਸਾਰੇ ਜਣੇ। ਆਪਣੇ ਸੁੱਖ ਸਾਂਦ ਜ਼ਰੂਰ ਦੱਸਿਓ ਸਾਰੇ ਜਣੇ। ਬਸ ਭਾਂਡੇ ਮਾਂਜ ਕੇ ਆਪਾਂ ਵਿਹਲੇ, ਦੁੱਧ ਨੂੰ ਉਬਾਲੀ ਮੈਂ ਦਵਾਤੀ, ਫਿਰ ਆਪਾਂ ਟੇਕ ਕੇ ਆਵਾਂਗੇ ਮੱਥਾ ਜਾ ਕੇ। ਜੇ ਤਾਂ ਮੀਂਹ ਪੈਂਦਾ ਹੋਇਆ ਫਿਰ ਤਾਂ ਨਹੀਂ ਜਾ ਹੋਣਾ, ਫਿਰ ਚੌਂਕੀ ਦੇ ਸਿਰਫ ਮੱਥਾ ਟੇਕ ਕੇ ਆ ਜਾਂਗੇ, ਨਹੀਂ ਫਿਰ ਚੌਂਕੀ ਤੇ ਜਾਵਾਂਗੇ ਅਸੀਂ। ਮੰਮੀ ਦਾ ਫੋਨ ਆਇਆ ਹੋਇਆ ਬਾਹਰੋਂ। ਉਧਰ ਮੇਰੇ ਮੰਮੀ ਰੋਜ਼ ਫੋਨ ਕਰਦੇ ਨੇ ਹਨਾ, ਕਹਿਣਗੇ ਅਮਨ ਠੀਕ ਹੈ? ਮੰਮੀ ਕਹਿੰਦੇ ਮੈਨੂੰ ਸੁਪਨਾ ਆਇਆ ਕੱਲ ਹਨਾ ਵੀ ਸਾਡੇ ਵੱਲ, ਕਹਿੰਦੇ ਤੁਹਾਡੇ ਤਾਂ ਬਹੁਤ ਵੀ ਪਾਣੀ ਆ ਗਿਆ, ਕਹਿੰਦੀ ਲਾਲੀ ਤੇ ਉਧਰ ਰਾਜਪੁਰੇ ਗਏ ਹੋਏ ਸੀਗੇ, ਕਹਿੰਦੀ ਪਿੱਛੋਂ ਮੈਨੂੰ ਸੁਪਨਾ ਆਇਆ ਵੀ ਹੜ੍ਹ ਆ ਗਿਆ, ਕਹਿੰਦੇ ਹਾਏ ਤੂੰ ਤਾਂ ਵੀ ਹੜ੍ਹ ਗਈ ਵੀ ਇੰਨਾ ਪਾਣੀ ਆਇਆ। ਕਹਿੰਦੀ ਮੈਂ ਲਾਲੀ ਨਾਲ ਫੋਨ ਕਰਿਆ, ਮੰਮੀ ਉੱਥੇ ਤਾਂ ਹੜ੍ਹ ਆ। ਕਹਿੰਦੀ ਮੈਂ ਲਾਲੀ ਨਾਲ ਕਿਹਾ ਵੀ ਕੋਈ ਨੀ ਅਮਨ ਤਾਂ ਉੱਥੇ ਹੁਣ ਜਿਹੜਾ ਕੋਈ ਹੋਊਗਾ ਆਪੇ ਦੇਖ ਲੂੰਗੇ, ਵੀ ਤੁਸੀਂ ਨਾ ਉੱਥੇ ਜਾਏ, ਤੁਸੀਂ ਇੱਧਰ ਨੂੰ ਆ ਜਾਓ ਜੋ ਵੀ ਕਰਨਾ। ਜਦ ਹੁਣ ਫੋਨ ਆਉਂਦਾ ਹੈ ਨਾ, ਜਵਾਕਾਂ ਦੇ ਕੰਮ ਦੇਖ ਲਓ ਤੁਸੀਂ ਹਨਾ, ਉਦੋਂ ਨਾ ਇੰਨਾ ਹਸਾਉਂਦਾ ਹੈ, ਪਤਾ ਕਿਆ ਕਹੂਗਾ, ਹੜ੍ਹ ਆ ਗਿਆ। ਜੇ ਨਾਨੀ ਦਾ ਫੋਨ ਆ ਗਿਆ ਕਹੂਗਾ ਹੜ੍ਹ ਆ ਗਿਆ। ਮੈਂ ਕਿਹਾ ਸ਼ੁਭ ਸ਼ੁਭ ਬੋਲ, ਜਿੱਥੇ ਆਏ ਹੋਏ ਨੇ ਉੱਥੇ ਦੇਖ ਲਓ ਕਿਆ ਹਾਲ ਬੁਰੇ ਹਾਲ ਹੋਏ ਪਏ ਨੇ।
ਜਵਾਕਾਂ ਦੀ ਪੜ੍ਹਾਈਆਂ ਵੀ ਖਰਾਬ ਹੋ ਰਹੀਆਂ ਨੇ, ਉੱਪਰੋਂ ਜਿਹੜੇ ਉੱਧਰ ਹੜ੍ਹ ਆਏ ਹੋਏ ਨੇ ਵਿਚਾਰੇ, ਉਹਨਾਂ ਦੀ ਜ਼ਿੰਦਗੀ ਮੌਤ ਤੇ ਬਣੀ ਹੋਈ ਹੈ ਹਨਾ, ਜਾਨ ਤੇ ਬਣੀ ਹੋਈ ਹੈ। ਬਹੁਤ ਬੁਰੇ ਹਾਲ ਨੇ। ਆ ਗਈ ਲਾਈਟ। ਲਾਈਟ ਬਹੁਤ ਤੰਗ ਹੈ। ਮੈਂ ਤਾਂ ਨਾਲ ਦੀ ਨਾਲ ਪੱਖੇ, ਲਾਈਟਾਂ ਸਭ ਬੰਦ ਕਰ ਦਿੰਦੀ ਹਾਂ। ਸਿਰਫ ਇੱਕ ਦੋ ਲਾਈਟ ਜਿੱਥੇ ਮੈਂ ਖੜੀ, ਜਿਵੇਂ ਹੁਣ ਮੈਂ ਤੀਸਰੇ ਤੇ ਖੜੀ ਹਾਂ, ਸਿਰਫ ਇੱਥੇ ਤੇ ਲਾਈਟ ਬਾਲੀ ਹੋਈ ਹੈ, ਬਾਕੀ ਸਭ ਲਾਈਟਾਂ ਬੰਦ ਕਰਾ ਦਿੰਦੀ ਮੈਂ ਨਾਲ ਦੀ ਨਾਲ, ਵੀ ਕੋਈ ਇਤਬਾਰ ਨਹੀਂ ਹੈਗਾ ਲਾਈਟ ਦਾ, ਮੁੜ ਕੇ ਆਵੇ ਨਾ ਆਵੇ। ਲੋ ਜੀ, ਭਾਂਡਿਆਂ ਦਾ ਆਪਣਾ ਨਿਬੜ ਗਿਆ ਬਸ। ਚਲੋ ਜੀ ਫਰੈਂਡਸ, ਇਹ ਤਾਂ ਸੀਗੀ ਆਪਣੀ ਅੱਜ ਦੀ ਵੀਡੀਓ। ਸੋ ਫਰੈਂਡਸ, ਉਮੀਦ ਕਰਦੀ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਪਸੰਦ ਆਈ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜੇ ਤੁਸੀਂ ਮੇਰੇ ਚੈਨਲ ਦੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਤੁਸੀਂ ਆਪਣੀ ਅਪਡੇਟ ਦਿਓ ਵੀ ਤੁਸੀਂ ਕਿੱਦਾਂ, ਸਾਰੇ ਠੀਕ ਠਾਕ ਹੋ? ਆਪਣੇ ਸੁੱਖ ਸਾਂਦ ਦਾ ਸੁਨੇਹਾ ਜ਼ਰੂਰ ਦਿਓ ਸਾਰੇ ਜਣੇ, ਮੈਸੇਜ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਕਿਹੜੇ ਏਰੀਆ 'ਚੋਂ ਦੇਖ ਰਹੇ ਹੋ ਵੀਡੀਓ, ਕਿੱਧਰ ਪਾਣੀ ਕਿਵੇਂ ਹੈ ਹਨਾ। ਤੇ ਬਾਕੀ ਚਲੋ ਆਪਾਂ ਵੀ ਦੱਸਦੇ ਰਵਾਂਗੇ। ਮੈਨੂੰ ਸਗੋਂ ਕਈ ਭੈਣ ਭਰਾਵਾਂ ਦੇ ਕੱਲ੍ਹ ਦੇ ਫੋਨ ਆ ਰਹੇ ਨੇ ਵੀ ਤੁਹਾਡੇ ਵੱਲ ਪਾਣੀ ਆਇਆ, ਕਿਉਂਕਿ ਜਿਹੜਾ ਦੂਜਾ ਚਮਾਰੂ ਹੈ ਉਧਰ ਪਾਣੀ ਆਇਆ ਹੋਇਆ ਹੈ। ਸਾਰਿਆਂ ਕਈਆਂ ਨੂੰ ਨਹੀਂ ਪਤਾ ਹੈਗਾ ਵੀ ਚਮਾਰੂ ਦੋ ਨੇ, ਕਈਆਂ ਨੂੰ ਤਾਂ ਇਹੀ ਵੀ ਚਮਾਰੂ ਇੱਕ ਹੈ। ਜਦੋਂ ਮੇਰਾ ਵਿਆਹ ਹੋਇਆ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਹਨਾ, ਮੇਰੀ ਪਾਰਲਰ ਵਾਲੀ ਜਾਂ ਮੰਮੀ ਨੂੰ ਮੇਰੇ ਨੂੰ ਚਿੰਬੜ ਲਈ, ਕਹਿੰਦੀ ਵੀ ਤੁਸੀਂ ਤਾਂ ਕੁੜੀ ਹੜ੍ਹਾਂ ਵਾਲੇ ਇਲਾਕੇ 'ਚ ਸੁੱਟਤੀ ਤੇ ਤੁਸੀਂ ਦੇਖੋ ਨੀ। ਫਿਰ ਮੰਮੀ ਆ ਕੇ ਅੱਗੇ ਜਾ ਕੇ ਮੇਰੇ ਪਾਪਾ ਨੂੰ ਚਿੰਬੜ ਗਏ, ਕਹਿੰਦੇ ਤੁਹਾਨੂੰ ਪਤਾ ਨਹੀਂ ਹੈਗਾ ਵੀ ਉੱਧਰ ਹੜ੍ਹ ਆਉਂਦੇ, ਤੁਸੀਂ ਕਿਹੋ ਜਿਹੇ ਇਲਾਕੇ 'ਚ ਵਿਆਹ ਕਰਤਾ। ਤੇ ਮੇਰੇ ਪਾਪਾ ਕਹਿੰਦੇ ਨਹੀਂ, ਕਹਿੰਦੇ ਵੀ ਚਮਾਰੂ ਦੋ ਨੇ, ਵੀ ਪਤਾ ਨਹੀਂ ਲੱਗਦਾ ਹੈਗਾ ਕਈਆਂ ਨੂੰ ਵੀ ਚਮਾਰੂ ਦੋ ਨੇ। ਐਂ ਮੈਨੂੰ ਕਈ ਸਬਸਕ੍ਰਾਈਬਰ ਆਪਣੇ ਫੋਨ ਕਰਦੇ ਨੇ ਦੂਜੇ ਚਮਾਰੂ 'ਚ ਜਾ ਕੇ ਵੀ ਤੁਹਾਡਾ ਘਰ ਕਿੱਥੇ, ਫਿਰ ਮੈਂ ਦੱਸਦੀ ਹਾਂ ਵੀ ਤੁਸੀਂ ਤਾਂ ਜੀ ਦੂਜੇ ਚਮਾਰੂ ਚਲੇ ਗਏ, ਵੀ ਸਾਡਾ ਘਰ ਤਾਂ ਦੂਜੇ ਚਮਾਰੂ 'ਚ ਹੈ। ਚਲੋ ਜੀ, ਮਿਲਾਂਗੇ ਤੁਹਾਨੂੰ ਨੈਕਸਟ ਵਲੋਗ ਨਾਲ, ਤਦ ਤੱਕ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।